Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪਾਕਿਸਤਾਨ ਸਰਕਾਰ ਚੀਨ ਤੋਂ ਐਡਵਾਂਸ ਫਾਈਟਰ ਜੈਟ ਖਰੀਦੇਗਾ ਤੇ ਤੁਰਕੀ ਤੋਂ ਐਸ ਚਾਰ ਸੌ ਤੋਂ ਬਚਣ ਲਈ ਪਾਕਿਸਤਾਨੀ ਸੈਨਾ ਟ੍ਰੇਨਿੰਗ ਲਵੇਗੀ। ਪਾਕਿਸਤਾਨ ਵਿੱਚ ਸਿੰਧ ਪ੍ਰਾਂਤ ਦੇ ਗ੍ਰਹਿ ਮੰਤਰੀ ਜ਼ਿਆ ਉਲ ਹਸਨ ਲੰਜਰ ਦੇ ਘਰ ਨੂੰ ਜਲਾ ਦਿੱਤਾ ਗਿਆ ਹੈ। ਪ੍ਰਦਰਸ਼ਨਕਾਰੀ ਨਦੀ ਤੇ ਨਹਿਰ ਬਣਾਉਣ ਤੋਂ ਨਾਰਾਜ਼ ਸਨ ਤੇ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਗਈ ਹੈ। ਈਡੀ ਡਿਪਾਰਟਮੈਂਟ ਨੇ ਕਿਹਾ ਹੈ ਕਿ ਸੋਨੀਆ ਗਾਂਧੀ ਅਤੇ ਰਾਹੁਲ ਦੇ ਖਿਲਾਫ ਕੇਸ ਬਣਦਾ ਹੈ। ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਇੱਕ ਸੌ ਬਤਾਲੀ ਕਰੋੜ ਰੁਪਏ ਕਮਾਏ ਹਨ। ਵਕਫ ਬੋਰਡ ਤੇ ਫੈਸਲਾ ਸੁਣਾਉਂਦਿਆਂ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਸਰਕਾਰੀ ਜ਼ਮੀਨ ਤੇ ਕਿਸੇ ਦਾ ਕੋਈ ਵੀ ਹੱਕ ਨਹੀਂ ਹੈ। ਸੌ ਸਾਲ ਪੁਰਾਣੀ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਜਸਟਿਸ ਵਰਮਾ ਦੇ ਕੈਸ਼ ਕਾਂਡ ਦੇ ਮਾਮਲੇ ਵਿੱਚ ਐਫ I I ਦਰਜ ਅਪੀਲ ਨੂੰ ਖਾਰਜ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਮਾਮਲਾ ਪ੍ਰਧਾਨ ਮੰਤਰੀ ਅਤੇ ਪ੍ਰੈਜ਼ੀਡੈਂਟ ਦੇ ਵਿਚਾਰ ਅਧੀਨ ਹੈ। ਆਪਰੇਸ਼ਨ ਸਿੰਦੂਰ ਤਹਿਤ ਜੰਮੂ ਕਸ਼ਮੀਰ ਵਿੱਚ ਟੀ ਟਵੰਟੀ ਟੈਂਕ ਤਾਇਨਾਤ ਕੀਤੇ ਗਏ ਹਨ। ਛੱਤੀਸਗੜ੍ਹ ਦੇ ਅਬੂਝਗੜ੍ਹ ਜੰਗਲਾਂ ਵਿੱਚ ਸੁਰੱਖਿਆ ਫੋਰਸਾਂ ਨੇ ਸਤਾਈ ਨਕਸਲੀ ਮਾਰ ਮੁਕਾਏ ਹਨ। ਇਸ ਵਿੱਚ ਇੱਕ ਕਰੋੜ ਪੰਜਾਹ ਲੱਖ ਦਾ ਇਨਾਮੀ ਬਸਵ ਰਾਜੂ ਵੀ ਸ਼ਾਮਲ ਹੈ। ਮੁੰਬਈ ਇੰਡੀਆ ਅਤੇ ਦਿੱਲੀ ਕੈਪੀਟਲ ਦੇ ਵਿਚਕਾਰ ਅੱਜ ਮੈਚ ਖੇਡਿਆ ਜਾਵੇਗਾ। ਜੇਕਰ ਮੁੰਬਈ ਇੰਡੀਆ ਦੀ ਟੀਮ ਜਿੱਤਦੀ ਹੈ ਤਾਂ ਉਹ ਪਲੇਅ-ਆਫ ਵਿੱਚ ਪਹੁੰਚਣ ਵਾਲੀ ਚੌਥੀ ਟੀਮ ਬਣ ਜਾਵੇਗੀ। ਓਲੰਪਿਕ ਜੈਵਲਿਨ ਪਲੇਅਰ ਸ਼ਿਵਪਾਲ ਦੂਸਰੀ ਵਾਰ ਡੋਪ ਟੈਸਟ ਵਿੱਚੋਂ ਫੇਲ ਹੋ ਗਏ ਹਨ ਤੇ ਉਹਨਾਂ ਨੂੰ ਅੱਠ ਸਾਲ ਦਾ ਬੈਨ ਲੱਗ ਸਕਦਾ ਹੈ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਲਈ ਨਵਾਂ ਡਿਫੈਂਸ ਸਿਸਟਮ ਬਣਾ ਰਹੇ ਹਨ। ਇਹ ਗੋਲਡਨ ਡੋਮ ਸਪੇਸ ਤੋਂ ਹੋਣ ਵਾਲੇ ਹਮਲੇ ਤੋਂ ਵੀ ਸਾਨੂੰ ਬਚਾਵੇਗਾ। ਇਜ਼ਰਾਈਲ ਦੇ ਆਇਰਨ ਡੋਮ ਸਿਸਟਮ ਤੋਂ ਵੀ ਮਜ਼ਬੂਤ ਹੋਵੇਗਾ। ਫਰਾਂਸ ਅਤੇ ਜਾਪਾਨ ਨੇ ਆਪਰੇਸ਼ਨ ਸਿੰਦੂਰ 'ਚ ਤਬਾਹ ਹੋਏ ਚੀਨੀ ਮਿਜ਼ਾਈਲ ਪੀ ਐਲ ਫਿਫਟੀਨ ਦਾ ਮਲਬਾ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ। ਪਾਕਿਸਤਾਨ ਨੇ ਛੇ ਸੌ ਕਿਲੋਮੀਟਰ ਦੀ ਮਾਰ ਕਰਨ ਵਾਲੀ ਪੀ ਐਲ ਫਿਫਟੀਨ ਈ ਦਾ ਨੌਂ ਮਈ ਨੂੰ ਇਸਤੇਮਾਲ ਕੀਤਾ ਸੀ ਤੇ ਇਸ ਦਾ ਮਲਬਾ ਹੁਸ਼ਿਆਰਪੁਰ ਦੇ ਆਲੇ ਦੁਆਲੇ ਖਿਲਰਿਆ ਮਿਲਿਆ ਸੀ। ਪਾਕਿਸਤਾਨ ਵਿੱਚ ਲਸ਼ਕਰ ਏ ਤੋਇਬਾ ਦੇ ਫਾਊਂਡਰ ਅਮੀਰ ਹਸਨ ਜ਼ਖਮੀ ਹੋ ਗਏ ਹਨ ਤੇ ਉਹਨਾਂ ਨੂੰ ਮਿਲਟਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਅਫਗਾਨਿਸਤਾਨ ਨੇ ਵੀ ਪਾਕਿਸਤਾਨ ਦੇ ਪਾਣੀ ਤੇ ਰੋਕ ਲਗਾ ਦਿੱਤੀ ਹੈ। ਜਨਰਲ ਮੁਨੀਰ ਨੇ ਕੁਨਾਰ ਨਦੀ ਤੇ ਬਣ ਰਹੇ ਡੈਮ ਦਾ ਨਿਰੀਖਣ ਕੀਤਾ। ਲੋਕਾਂ ਨੂੰ ਮਾਰ ਕੇ ਮਗਰਮੱਛਾਂ ਨੂੰ ਖਿਲਾਉਣ ਵਾਲੇ ਡਾਕਟਰ ਡੈਥ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਹ ਰਾਜਸਥਾਨ ਦੇ ਕਿਸੇ ਮੰਦਰ ਵਿੱਚ ਪੁਜਾਰੀ ਬਣ ਕੇ ਰਹਿ ਰਿਹਾ ਸੀ ਤੇ ਉਹ ਪਿਛਲੇ ਸੱਤ ਕਤਲ ਕੇਸਾਂ ਵਿੱਚ ਸਜ਼ਾ ਭੁਗਤ ਰਿਹਾ ਸੀ ਤੇ ਜੇਲ੍ਹ ਤੋਂ ਭਗੌੜਾ ਸੀ। ਏਸ਼ੀਆ ਦੇ ਟੌਪ ਦਸ ਯੂਨੀਵਰਸਿਟੀ ਵਿੱਚੋਂ ਭਾਰਤ ਦੀ ਇੱਕ ਵੀ ਯੂਨੀਵਰਸਿਟੀ ਸ਼ਾਮਲ ਨਹੀਂ ਹੈ। ਵੈਸੇ ਆਪਾਂ ਆਪਣੇ ਆਪ ਨੂੰ ਵਿਸ਼ਵ ਗੁਰੂ ਬਣਨ ਦਾ ਦਾਅਵਾ ਕਰ ਰਹੇ ਹਾਂ। ਲੁਧਿਆਣਾ ਤੇ ਫਿਰੋਜ਼ਪੁਰ ਦੇ ਡੀਸੀ ਦੇ ਦਫ਼ਤਰਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਤੇ ਇੱਥੇ ਸੁਰੱਖਿਆ ਪ੍ਰਬੰਧਾਂ ਨੂੰ ਬਹੁਤ ਵਧਾ ਦਿੱਤਾ ਗਿਆ ਹੈ। ਕਰਤਾਰਪੁਰ ਦੇ ਪਿੰਡ ਨਾਹਰਪੁਰ ਦੀ ਸਰਪੰਚ ਰਣਜੀਤ ਕੌਰ ਦੀ ਧੀ ਨਸ਼ੀਲੇ ਪਦਾਰਥਾਂ ਵੇਚ ਰਹੀ ਸੀ, ਇਸ ਲਈ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੰਤ ਢੱਡਰੀਆਂ ਵਾਲੇ ਨੇ ਖਿਮਾ ਜਾਚਨਾ ਅਕਾਲ ਤਖਤ ਨੂੰ ਭੇਜੀ ਸੀ, ਉਹ ਪ੍ਰਵਾਨ ਕਰ ਲਈ ਗਈ ਹੈ। ਹੁਣ ਉਹ ਸਿੱਖ ਧਰਮ ਲਈ ਪ੍ਰਚਾਰ ਕਰ ਸਕਦੇ ਹਨ। ਭਾਰਤੀ।